ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਪਿਛਲੇ ਦੋ ਵਲੌਗ ਦੇਖ ਕੇ ਆਏ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਪਹਿਲਾਂ ਹੀ ਕਰ ਲਓ। ਅੱਜ ਆਪਾਂ ਪਹੁੰਚੇ ਹਾਂ ਇੱਕ ਦੋਲੋਮੀਤੀ ਦੇ ਨਵੇਂ ਸਪੌਟ, ਪਿੰਡ ਦਾ ਨਾਮ ਹੈਗਾ ਗੈਜ਼ਲਰ। ਇੱਥੋਂ ਥੋੜਾ ਉੱਤੇ ਜਾ ਕੇ ਖੇਤਾਂ ਜਿਹਾਂ 'ਚ ਬਹੁਤ ਸੋਹਣੀ ਲੋਕੇਸ਼ਨ ਆਉਂਦੀ ਹੈ। ਪਿੱਛੇ ਉਹ ਪਹਾੜੀਆਂ ਨੇ, ਦਿਖਾਉਣਾ ਤੁਹਾਨੂੰ ਇੱਥੋਂ ਇਹ ਝਲਕ ਜੀ ਪੈਂਦੀ ਹੋਈ, ਉਹਨਾਂ ਦੀ ਬਹੁਤ ਸੋਹਣੀ ਲੋਕੇਸ਼ਨ ਆਉਂਦੀ ਆ, ਉਹ ਦਿਖਾਉਂਦੇ ਆ ਤੁਹਾਨੂੰ। ਇਸ ਤੋਂ ਬਾਅਦ ਇੱਕ ਲੋਕੇਸ਼ਨ ਤੇ ਹੋਰ ਜਾਣਾ ਉੱਥੇ, ਪਰ ਮੈਨੂੰ ਟਰੈਕਿੰਗ ਆ, ਦੇਖਦੇ ਆ ਉੱਥੇ ਅਜੇ 50-50 ਆ ਕੰਮ। ਤੇ ਗੱਡੀ ਚੋਂ ਕੱਢ ਲਿਆ ਸਮਾਨ ਆਪਾਂ ਖਾਣ ਪੀਣ ਵਾਲਾ। ਆਹ ਲਫਾਫਾ ਚੱਕ ਲਓ, ਅੱਗੇ ਛੱਡ ਦਾਂਗੇ। ਤੇ ਟੈਚੀ ਕਿੱਟ ਅਸੀਂ ਇੱਕ ਲੈ ਕੇ ਚੱਲੇ ਆ ਬਾਜੀ, ਸਮਾਨ ਪਾਇਆ ਹੈਗਾ, ਬਾਕੀ ਸਾਰੇ ਹਲਕੀ ਹੋ ਕੇ ਚੱਲੇ ਆ, ਉੱਤੇ ਜਾਵਾਂਗੇ। ਆ ਦੇਖੋ ਦੋਲੋਮੀਤੀ ਵਾਈਬ, ਹਰਾ ਹਰਾ ਘਾਹ, ਲਾਈਕ Switzerland ਬਿਲਕੁਲ। ਤੇ ਚੱਲਦੇ ਆ ਉੱਪਰ ਨੂੰ। ਪਾਰਕਿੰਗ ਪੈਸਿਆਂ ਵਾਲੀ ਨਾ ਹੋਵੇ ਪਾਰਕਿੰਗ, ਦੇਖਿਓ ਮਾੜਾ ਜਿਹਾ, ਪਾਰਕਿੰਗ ਕੱਢਣੀ ਆ। ਉਹ ਇਹਦਾ ਬਹਿ ਗਿਆ ਸ਼ੈਰੀ ਦਾ, ਪਹਿਲਾਂ ਹੀ ਬਹਿ ਗਿਆ ਬਾਬਿਓ। ਜੇ ਕਹਿੰਦੇ ਟਰੈਕਿੰਗ ਵਾਲਾ ਬਲੌਗ ਦੇਖਿਆ, ਸ਼ੈਰੀ ਦਾ ਹਾਲ ਤੁਸੀਂ ਦੇਖਿਆ ਹੀ ਹੋਣਾ ਉਹ ਚ। ਕੀ ਕਹਿਣਾ ਚਾਹੇਗਾ ਅੱਜ ਦੀ ਟਰੈਕਿੰਗ ਬਾਰੇ?
ਅੱਜ ਦੀ ਟਰੈਕਿੰਗ ਤਾਂ ਸੌਖੀ ਆ।
ਚੱਲ ਦੇਖਦੇ ਆ। ਤੇ ਪ੍ਰੀਤ ਬਾਬੇ ਥੋੜਾ ਜਿਹਾ ਉਹ ਬਣ ਕੇ ਚੱਲੇਗਾ, ਫੈਂਸੀ ਟੱਚ।
ਕੱਲ ਮੇਰੇ ਕੋਲ ਵਜਨ ਜ਼ਿਆਦਾ ਸੀਗਾ ਯਾਰ।
ਚੱਲ ਅੱਜ ਦੇਖਦੇ ਆ, ਅੱਜ ਬਿਨਾਂ ਵਜਨ ਤੋਂ ਦੇਖਦੇ ਆ ਕਿਵੇਂ ਜਾਂਦਾ।
ਮੇਰੇ ਕੋਲ 30 ਕਿਲੋ ਜ਼ਿਆਦਾ ਸੀਗਾ ਮੇਰੇ ਕੋਲ।
ਤੇ ਟੈਂਪਰੇਚਰ ਹੈਗਾ ਬਾਈ 20 ਕੁ ਡਿਗਰੀ ਹਜੇ, ਮਤਲਬ ਸਵੇਰ ਆ ਤੇ ਕੋਟ ਕਾਟ ਹੀ ਲਾ ਤੇ ਧੁੱਪ ਕਰਕੇ ਇੰਨਾ ਲੱਗ ਰਿਹਾ।
ਮੇਰੇ ਕੋਲ ਦੋ ਟੈਂਟ ਸੀਗੇ, ਦੋ ਦੋ ਗੱਦੇ ਸੀਗੇ ਕੱਲ।
ਇਹ ਤਾਂ ਹੈ, ਇਹ ਤਾਂ ਬਾਬੇ ਉਹ ਪਿੰਡ ਦੀ ਵਾਈਬ ਘੈਂਟ ਆ ਇਹਦੀ ਵੀ। ਬਾਰਾਂ ਬੂਰਾਂ ਦੇ ਲੋਕ ਬੈਠੇ ਆ, ਮਤਲਬ ਟੂਰਿਸਟ ਆ ਪਿੰਡ ਹੀ ਆ। ਉੱਤੇ ਨੂੰ ਬਹੁਤ ਸੋਹਣੀ ਹਾਈਕ ਜੀ ਬਣਾਈ ਹੋਈ ਇਹਨਾਂ ਦੀ, ਲੱਕੜਾਂ ਲੁਕੜਾਂ ਜਿਹੀਆਂ ਲਾ ਕੇ ਸਾਈਡ ਤੇ, ਮਤਲਬ ਵਾਕ ਜੀ ਬਹੁਤ ਘੈਂਟ ਆ। ਦਿਖਾਉਂਦੇ ਆ ਤੁਹਾਨੂੰ, ਇੱਥੋਂ ਸਟਾਰਟ ਕਰਦੇ ਆ ਹੁਣ। ਲਓ ਵੀ ਇੱਕ ਤਰ੍ਹਾਂ ਦੀ ਹਾਈਕ ਦੁਬਾਰੇ ਸਟਾਰਟ ਹੋ ਜੂਗੀ ਆ। ਹਾਂਜੀ, ਕੀ ਆਂਦੇ?
ਉਹ ਤੇਰੇ ਚ ਹੌਸਲੇ ਆ ਘੋੜਿਆ, ਕਹਿ ਕਹਿ ਕੇ ਲੈ ਕੇ ਜਾ ਰਿਹਾ ਬੰਦਾ।
ਆਂਦੇ ਤਾਂ ਇਹੀ ਆ ਵੀ ਸ਼ਹਿਰੀ ਟਾਈਮ ਸਿਰ ਪਹੁੰਚ ਜਵੇ।
ਸ਼ੈਰੀ ਨੂੰ ਪਹਿਲਾਂ ਹੀ ਭੇਜ ਦੇਣਾ ਸੀ, ਅੱਧਾ ਘੰਟਾ ਆਪਾਂ ਲੇਟ ਆਉਣਾ ਜੀ ਖਾ ਪੀ ਕੇ।
ਹੌਸਲਾ ਦੇ ਦੇ ਕੇ ਲੈ ਕੇ ਜਾਣੇ ਪੈ ਰਹੇ ਆ ਬੰਦੇ। ਪਰ ਭਾਈ ਉੱਤੇ ਵਿਊ।
ਲਓ ਵੀ ਮਿੱਤਰੋ, ਇਦਾਂ ਦੇ ਰਾਹ ਨੇ, ਦੇਖੋ ਕਿੰਨੇ ਲੋਕ ਤੁਰੇ ਜਾਂਦੇ ਆ। ਕੋਈ ਆਮ ਜਿਹਾ ਪਿੰਡ ਆ, ਦੇਖ ਲਓ ਇਹ। ਇੱਥੋਂ ਬਾਅਦ ਵਿਊ ਸੋਹਣਾ ਕਰਕੇ ਟੂਰਿਸਟ ਦੇਖੋ ਕਿੰਨਾ ਜਾਂਦਾ ਤੁਰਿਆ। ਮੂਹਰੇ ਦੇਖੋ ਕਿੰਨੇ ਲੋਕ ਜਾਂਦੇ ਆ। ਉੱਤੇ ਛੋਟੀ ਜਿਹੀ ਚਰਚ ਬਣੀ ਹੋਈ ਬਹੁਤ ਸੋਹਣੀ। ਆਲੇ ਦੁਆਲੇ ਨੂੰ ਆ ਵਿਊ ਨੇ ਹਰਿਆਲੀ ਵਾਲੇ, ਕਰੋ ਚੈੱਕ। ਉੱਤੇ ਜਾ ਕੇ ਦਿਖਾਉਂਦੇ ਆ, ਮੇਨ ਪੁਆਇੰਟ ਉਹ ਆ। ਸ਼ੈਰੀ ਇੰਨਾ ਨਾ ਹੁੱਬ ਕੇ ਜਾ, ਫਿਰ ਤੂੰ ਬਹਿੰਦਾ ਜਾਂਦਾ ਉਹਨਾਂ। ਸੱਚੇ ਦਾ ਇੱਥੇ ਨਹੀਂ ਹੈਗਾ, ਉਹ ਪਰੇ ਆ ਇਹਨਾਂ ਨੇ। ਨਾਈਸ ਬਾਈ ਵਾਇਰ, ਪਰ ਧੁੱਪ ਬਹੁਤ ਅੱਜ ਹੈ ਨਾ ਪ੍ਰੀਤ?
ਉਹ ਸ਼ੈਰੀ ਦਾ ਪਟਾ ਕਿੱਥੇ ਆ?
ਲਾ ਗਿਆ ਗੱਲ, ਲਾ ਗਿਆ। ਲੋ ਵੀ ਆ ਪਤਾ ਨਹੀਂ ਘਰ ਨੇ, ਪਤਾ ਨਹੀਂ ਹੋਟਲ ਨੇ, ਦੇਖੋ ਕਿੰਨੇ ਸੋਹਣੇ ਆ ਫੁੱਲ ਜੇ ਲੱਗੇ, ਕਿੰਨੇ ਸੋਹਣੇ ਲੱਗਦੇ ਆ ਨਾ। ਆ ਗਏ, ਆ ਗਏ, ਕੋਈ ਨਹੀਂ। ਹਾਂ, ਇੱਧਰ ਬੰਦ ਕੀਤਾ ਸਤਾਲਾ ਬਾਬੇ ਓਏ, ਉਹਦੇ ਗਾਵਾਂ ਫਿਰਦੀਆਂ।
ਮੈਂ ਦਮਾਂਦਾ ਕਰਦਾ ਇੱਥੇ।
ਕਰ ਜਾ ਹੋ ਕੇ ਕੰਮ ਆਉਂਦਾ ਮੈਨੂੰ ਸਾਰਾ।
ਅਰੇ ਚੱਲ ਮੇਰਾ ਸੀਵੀ ਰੈਡੀ ਕਰ। ਇੱਥੇ ਦਾ ਕੰਮ ਤੇ ਲੱਗ ਜਾਣਾ, ਮੇਰੇ ਕੋਲ ਆਇਆ ਕਰ, ਮੈਂ ਛੁੱਟੀਆਂ ਕੱਟਣ।
ਦੇਖੋ ਅੰਦਰ ਫਿਰਦੀਆਂ ਗਾਵਾਂ।
ਮੈਂ ਇਹੋ ਜਿਹੇ ਵਿਊ ਤੋਂ ਮੈਂ ਕੰਮ ਹੀ ਬਹੁਤ ਸੋਹਣਾ ਕਰੂੰਗਾ। ਦੁੱਗਣਾ ਕੰਮ ਕਰਕੇ ਦਿਆ ਕਰੂੰਗਾ, ਦੁੱਗਣਾ ਕੰਮ ਕਰਕੇ ਦਿਆ ਕਰੂੰ।
ਘਾਈ ਕਟਾਈ ਜਾਇਆ ਕਰਨਾ ਇੱਥੇ ਤਾਂ ਇਹਨਾਂ ਨੇ ਦੱਸੋ। ਉਹਦੇ ਪੈਰਾਗਲਾਈਡਿੰਗ ਵੀ ਹੋ ਰਹੀ ਆ, ਉਹਦੇ ਫਿਰਦਾ ਬੰਦਾ ਵਿੱਚ।
ਘਾਹ ਤੁਹਾਨੂੰ ਉਵੇਂ ਮਿਲਿਆ ਕਰੂ ਇੱਥੇ ਵੀ, ਜਿਵੇਂ ਉਹ ਨਹੀਂ ਸਾਹਮਣੇ ਦੇਖ ਰਿਹਾ, ਐ ਮਿਲਿਆ ਕਰੂ ਤੁਹਾਨੂੰ।
ਹਾਂ ਹਾਂ, ਥੋੜਾ ਟਾਈਮ ਹੀ ਕਰੇਗਾ ਜੇ ਅੱਕ ਜਾਣਾ ਮੁੜ ਕੇ।
ਮੈਨੂੰ ਫੋਨ ਕਰ ਦਿਆ ਕਰੋ ਵੀ ਹਾਂ ਅਸੀਂ ਐਤਵਾਰ ਨੂੰ ਆਉਣਾ ਹੈਗਾ, ਸ਼ਨੀਵਾਰ ਨੂੰ ਘਾਹ ਕੱਟ ਕੇ ਰੱਖਿਆ ਕਰਦਾ।
ਕੱਟ ਕੇ ਰੱਖੀ। ਲੋ ਵੀ ਮੁਰਗੇ ਵੀ ਰੱਖੇ ਹੋਏ ਆ ਉਹਦੇ ਬੈਠੇ। ਦੇਖੋ ਕਿੰਨੀ ਘੈਂਟ ਆ ਯਾਰ ਇਹਨਾਂ ਦੀ ਲੋਕੇਸ਼ਨ, ਕੀ ਬਾਤ ਹੈ।
ਦੇਸੀ ਮੁਰਗੀ ਆ।
ਅੱਜ ਦੇਖ ਜਾਂਦਾ ਉੱਡਿਆ, ਪਤਾ ਵੀ ਇੱਥੇ ਨੇੜੇ ਹੀ ਆ।
ਉਹ ਕੱਲ ਵੀ ਜਾਂਦਾ ਸੀ, ਪਹਿਲੇ ਹੀ ਜਾਂਦਾ ਤਾ ਉੱਡਿਆ।
ਹਾਂ, ਮੁੜ ਕੇ ਦੇਖ ਲਾ, ਚੱਕ ਚੱਕ ਕੇ ਲੈ ਕੇ ਗਏ ਆ ਬਾਬੇ ਉਹਨੂੰ। ਬਾਊ ਯਾਰ ਸਿਰਾ ਬਾਬੇ।
ਨਹੀਂ, ਇਹ ਤਾਂ ਮੇਰਾ ਯਾਰ ਆ, ਉਹ ਵਿਊ ਆਉਂਦਾ ਸਾਨੂੰ ਸਾਰਾ।
ਮੇਨ ਵਿਊ ਪੁਆਇੰਟ ਤੇ ਪਹੁੰਚਣ ਵਾਲੇ ਆ ਬਸ। ਆ ਦੇਖੋ ਇੱਥੇ ਇਹਨਾਂ ਨੇ ਲੱਕੜਾਂ ਜਿਹੀਆਂ ਲਾਈਆਂ, ਬਹੁਤ ਸੋਹਣਾ ਤਿਆਰ ਕੀਤਾ ਟਰੈਕ ਜਿਹਾ, ਨਿੱਕਾ ਜਿਹਾ ਹੀ ਹਨਾ।
ਲੋਕ ਦੇਖਣ ਬਹੁਤ ਆਉਣ ਲੱਗ ਗਏ ਯਾਰ। ਇਹ ਹੁਣੇ ਤਿਆਰ ਕੀਤਾ ਥੋੜਾ ਟਾਈਮ ਪਹਿਲਾਂ।
ਦੋਲੋਮਿਤੀ ਉਹੀ ਬਹੁਤ ਆਉਣ ਲੱਗੇ ਲੋਕ।
ਸਾਰਾ ਦੋਲੋਮੀਤੀ ਹੁਣ ਮਸ਼ਹੂਰ ਬਾਹਲਾ ਹੋ ਗਿਆ।
ਹਾਂ ਬਾਬੇ, ਉੱਤੇ ਆਵੇ ਤੇ ਟਾਇਲਟ ਵਗੈਰਾ ਵੀ ਬਣੇ ਆ, ਫੋਟੋ ਪੁਆਇੰਟ ਕੇਜ਼ਾ ਹੈ।
ਵਰਲਡ ਹੈਰੀਟੇਜ ਆ ਰਿਹਾ। ਹਾਂ,
ਵੀਡੀਓ ਸਾਰੇ ਕਿਤੇ ਵਧੀਆ ਬਣਨੀਆਂ। ਵਿਊ ਤਾਂ ਦੇਖ ਪਿੱਛੇ ਕਿੰਨਾ ਨਾਈਸ ਹੈ ਯਾਰ। ਆਹ ਕੀ ਪਾਈ ਫਿਰਦੀ ਆ ਟੋਪੀ ਜੀ? ਹੋ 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 ਹੋ, ਪਹੁੰਚਣ ਵਾਲੇ ਆ।
ਤੇਰੇ ਚ ਹੌਸਲੇ ਆ ਸ਼ਹਿਰੀਆ।
ਆਇਆ ਤਾਂ ਜਾਂਦਾ, ਪਤਾ ਵੀ ਇੱਥੇ ਜਾ ਕੇ ਰੁਕ ਜਾਣਾ ਬਸ। ਇਹਨੂੰ ਦੂਜੀ ਟਰੈਕਿੰਗ ਕਰਾਓ ਅੱਜ।
ਮੇਰੀ
ਲੋ ਵੀ ਕਰੋ ਪਿੰਡ ਦਾ ਵਿਊ ਚੈੱਕ, ਕਿਆ ਬਾਤ ਹੈ।
ਉੱਥੋਂ ਮੇਰਾ ਕਿਦਾ।
ਤੇ ਇੱਥੋਂ ਹੀ ਜਾਣਾ ਉਧਰ, ਲੋਕ ਖੜੇ ਦੇਖਦੇ ਹੋਣਗੇ ਤੁਹਾਨੂੰ ਉਹ ਪਰਲੇ ਘਰਾਂ ਕੋਲੇ।
ਹਾਂ, ਪਿੱਛੇ ਆ ਪਹਾੜ ਆਉਂਦੇ
ਉੱਥੋਂ ਆਉਂਦਾ ਮੇਨ ਆ ਕੇਜੇ ਦਾ ਵਿਊ, ਪਿੱਛੇ ਆ ਪਹਾੜੀਆਂ। ਹਾਂ ਹਾਂ, ਮੇਨ ਵਿਊ ਪੁਆਇੰਟ ਆ ਜਿਹੜਾ। ਸਾਹ ਚੜ ਗਿਆ ਓਏ, ਇੰਨੀ ਕੁ ਔਖੀ ਆ ਨਾ, ਉਚਾਈ ਕਾਫੀ ਚੜ੍ਹਨੀ ਪੈਂਦੀ ਆ। ਦੇਖੋ ਪਿੱਛੋਂ, ਕਿਆ ਬਾਤ ਹੈ, ਬੱਲੇ ਬੱਲੇ ਬੱਲੇ।
ਉਹ ਵੀ ਆਉਂਦੇ, ਭਾਵੇਂ ਦਮ ਲੈ ਕੇ ਚੜ੍ਹਦੇ, ਅੱਧੇ ਘੰਟੇ ਦਾ ਟਰੈਕ ਆ।
ਹਾਂ ਹਾਂ, ਐਡਾ ਵੀ ਨਹੀਂ। ਸ਼ਾਮੇ ਬਹਿ ਜਾਓ ਯਾਰ ਕਿਤੇ।
ਨਾਈਸ ਯਾਰ, ਬੜਾ ਘੈਂਟ ਆ ਵਿਊ ਪੁਆਇੰਟ ਉੱਧਰ।
ਬੱਲਾ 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 ਬੱਲਾ, ਕਿੰਨਾ ਸੋਹਣਾ ਯਾਰ।
ਓਏ, ਇਹਦੇ ਪਿੱਛੇ ਆ ਠੀਕ ਆ, ਆਹ ਉਹ ਪਹਾੜ ਜਿਹੜੇ ਆਪਾਂ ਉਧਰ ਗੱਲ ਕਰਦੀ ਆ, ਆਸ਼ੂ ਕਰਦਾ ਸੀ।
ਇੱਥੇ ਗਈ ਪੰਨੀ ਨੂੰ।
Do not walk on sit on grass. ਲੋ ਜੀ, ਕੇਜੇ ਕੋਲ ਪਹੁੰਚ ਚੁੱਕੇ ਆ। ਬਹੁਤ ਸੋਹਣਾ ਯਾਰ, ਆਸਟਰੀਆ ਟਾਈਪ ਦਾ ਕੇਜਾ ਹੈਗਾ, ਜਿੱਦਾਂ ਆਸਟਰੀਆ ਚ ਹੁੰਦੇ ਆ ਘਰ ਵੀ। ਵੈਸੇ ਲਗਭਗ ਦੋਲੋਮੀਤੀ ਥੋੜਾ ਆਸਟ੍ਰੇਲੀਆ ਦਾ, ਆਸਟ੍ਰੇਲੀਆ ਕਹੀ ਜਾਂਦਾ, ਆਸਟਰੀਆ ਦਾ ਭੁਲੇਖਾ ਪਾਉਂਦਾ ਹੈਗਾ। ਓਹੋ, ਇੱਥੇ ਬੋਲਦੇ ਵੀ ਜ਼ਿਆਦਾ ਡੱਚ ਹੀ ਆ।
ਕਰੋ ਬਿਊਟੀ ਚੈੱਕ। ਹਜੇ ਤਾਂ ਕਾਫੀ ਪਿਆ, ਉਹ ਉਧਰ ਜਾਣਾ, ਉਹ ਉਹਦੇ ਲੋਕ ਫਿਰਦੇ ਉਹ ਉਹਦੇ।
12 ਮਿੰਟਾਂ ਦਾ ਰਾਹ ਉੱਥੇ ਲੋਕ ਫਿਰਦੇ ਆ।
ਹਾਂ ਹਾਂ, ਇੰਨੀ ਵੀ ਨਹੀਂ ਦੂਰ ਹੈਗਾ। ਮੇਨ ਆ ਬਿਊਟੀ ਹੈ ਯਾਰ, ਗੰਜੇ ਪਹਾੜ, ਕੀ ਬਾਤ ਹੈ। ਫੁੱਲਾਂ ਨਾਲ ਫੋਟੋ ਕਰਾ ਲਾ ਤੂੰ ਵੀ ਸ਼ਹਿਰੀ।
ਹਾਂ, ਇਹ ਕੁੜੀਆਂ ਦੇ ਕੋਲ ਹੁੰਦੇ ਆ।
ਸ਼ਾਮੇ ਬਹਿਨੇ ਆ ਕਿਤੇ।
ਮੱਥਾ ਤਾਂ ਨਹੀਂ ਟੇਕਣਾ ਫੇਰ ਵੀ ਗੋਰਿਆਂ ਦੇ ਗੁਰਦੁਆਰੇ ਆਏ ਹੋਏ। ਇੱਕ ਹੋਰ ਆ।
ਸ਼ਹਿਰੀ ਅਗੇਨ ਔਨ ਬੈਟਿੰਗ ਬੈਟਿੰਗ ਗਾਇਸ। ਸ਼ਹਿਰੀ ਹੰਬ ਗਿਆ।
ਤੂੰ ਬੈਠੇ ਆਗੇ ਪਹਿਲਾਂ।
ਕੌਣ ਬੈਠਾ, ਕੌਣ ਬੈਠਾ ਹੋਇਆ ਯਾਰ? ਮੈਂ ਪ੍ਰੀਤ ਦੱਸ ਦੇ ਯਾਰ।
ਹੁਣ ਬਲੌਗ ਤਾਂ ਬਣਾਉਣਾ ਜੀ, ਤੂੰ ਕਹਿੰਦਾ ਬਹਿ ਜਾ।
ਨਹੀਂ ਨਹੀਂ, ਉਹੀ ਬੈਠਾ ਇੱਥੇ ਖਾਓ ਕਹਿੰਦਾ ਬਹਿ ਕੇ।
ਇਹੀ ਬੈਠਾ, ਦੇਖ ਲਾ ਲੈ। ਹੁਣ ਤਾਂ ਗਰਮੀ ਪੂੰਝਣ ਲੱਗ ਗਿਆ।
12 ਮਿੰਟਾਂ ਦਾ ਰਾਹ ਰਹਿ ਗਿਆ ਇੱਥੇ ਲੱਗੇ।
ਹੰਬ ਗਿਆ, ਹੰਬ ਗਿਆ ਬਸ। ਫਿਰ ਇਹਨੂੰ ਐ ਸੀ ਵੀ ਅੱਗੇ ਜੇ ਕੋਲ ਜਾਣਾ, ਹੁਣ ਇਹਨੂੰ ਜੋ ਪਤਾ ਲੱਗਿਆ ਇਦੋਂ ਵੀ ਅੱਗੇ ਜਾਣਾ, ਬਹਿ ਗਿਆ ਜਦੀ। ਦੇਖਿਆ, ਰੱਬ ਕਹਿੰਦਾ ਮੈਂ ਸੱਚ ਬੋਲਦਾ। ਦੇਖ ਜਦੀ ਘੰਟਾ ਵੱਜਿਆ। ਬਾਬੇ ਆ ਗਵਾਂਢੀ ਦੇਸ਼ ਵਾਲੇ ਆਪਣੇ ਬਹੁਤ ਆਏ ਹੋਏ ਆ। ਪਾਣੀ ਪੂਣੀ ਪੀ ਕੇ ਵੱਧਦੇ ਆ ਅੱਗੇ ਨੂੰ। ਬਾਬੇ ਕੇਜੇ ਦੇ ਨਾਲ ਚਿਮੀਤੇਰੋ ਵੀ ਆ, ਮਤਲਬ ਸ਼ਮਸ਼ਾਨ ਘਾਟ, ਉਹ ਇੱਥੇ ਲਾਸ਼ਾਂ ਦੱਬਦੇ ਹੁੰਦੇ, ਨਾਲ ਹੀ ਆ ਉਹ ਵੀ। ਕਿਉਂਕਿ ਨਿੱਕਾ ਜਿਹਾ ਪਿੰਡ ਆ ਇੱਥੇ, ਛੋਟਾ ਹੀ ਆ ਤਾਂ ਕਰਕੇ। ਤੇ ਬਾਣੀਆਂ ਦਾ ਵੀ ਖਾਸ ਪ੍ਰਬੰਧ ਹੈ ਇੱਥੇ ਵਾਸ਼ਰੂਮ ਕਰਨ ਨੂੰ ਆ, ਤੇ ਇੱਧਰ ਬਣਿਆ ਹੋਇਆ। ਤੇ ਉੱਥੇ ਫੁੱਲ ਵੀ ਨੇ ਓਏ, ਉਹ ਫੁੱਲਾਂ 'ਚ ਵੜੂੰ ਮੈਂ ਤਾਂ। ਉਹ ਦੇ ਉਹ ਜਿੱਤੇ ਜਾਣਾ।
ਆਹ ਪ੍ਰਾਈਵੇਟ ਫੁੱਲ ਆ ਵੀ ਪਹਿਲਾਂ ਫੁੱਲਾਂ ਕੱਟ ਲੈਣਾ।
ਉਹ ਆਪਾਂ ਰੂਲ ਤੋੜਦੇ ਫਿਰਦੇ ਆ ਕੱਲ ਦੇ।
ਆਹ ਨਾ ਮਾੜਾ ਨਹੀਂ, ਹੁਣ ਥੱਲੇ ਨੂੰ ਚੱਲਦੇ ਫਿਰ ਦੇਖੋ ਕਿਵੇਂ।
ਦੇਖੋ ਇੱਧਰ ਬਿਊਟੀ ਬਾਬੇ, ਕੀ ਬਾਤ ਹੈ। ਬੜੀ ਜਨਤਾ ਆਈ ਆ ਨਾ ਉਹ ਇੱਥੇ ਵੀ।
ਬੜੀ ਯਾਰ ਬਾਬੇ, ਉੱਥੇ ਵਿਊ ਪੁਆਇੰਟ ਹੀ ਬਹੁਤ ਸਿਰਾ ਹੈਗਾ।
ਦੇਖੋ ਰਾਹ ਕਿੰਨਾ ਸੋਹਣਾ ਬਾਬੇ, ਪਰ ਹੁਣ ਸੋਹਣਾ ਤਾਂ ਲੱਗ ਰਿਹਾ ਸੀ, ਉਤਰ ਰਹੇ ਹਾਂ, ਅੱਗੇ ਜਾ ਕੇ ਫੇਰ ਚੜਨਾ। ਚਲੋ ਕੋਈ ਨਹੀਂ, ਇਹਦਾ ਥੋੜਾ ਹੀ ਕੱਲ ਵਾਲਾ ਵਾਲਾ ਹੀ ਕੰਮ ਹੈ।
ਨਹੀਂ ਪਰ ਇਹ ਕੱਲ ਵਾਲਾ ਖਤਰਨਾਕ ਸੀ, ਇਹ ਸਹੀ ਆ ਹਲੇ ਟਰੈਕਿੰਗ ਰਾਹ
ਹਾਂ, ਇਹਨੂੰ ਟਰੈਕਿੰਗ ਨਹੀਂ ਕਹਿ ਸਕਦੇ ਚੱਲ, ਇਹ ਤਾਂ ਉਹੀ ਆ।
ਚੱਲੇ ਤਾਂ ਜਾਣਾ ਤਾਂ ਔਖਾ ਹੀ ਆ ਤਾਂ ਵੀ ਨਾ।
ਪਰ ਐਂ ਆਈ ਵਿਊ ਪੁਆਇੰਟ ਬਹੁਤ ਸੋਹਣਾ ਅੱਗੇ ਜਾ ਕੇ। ਹੱਥ ਸਾਡਾ ਤਾਂ ਕੰਬ ਰਿਹਾ, ਇੱਕਦਮ ਥੱਲੇ ਨੂੰ ਜਾ ਰਹੇ ਹਾਂ। ਹੁਣ ਉੱਥੋਂ ਚੜਾਂਗੇ, ਹੁਣ ਜਮਾਂ ਹੀ ਉੱਤੇ ਜਾ ਕੇ ਦਿਖਾਉਂਦੇ ਤੁਹਾਨੂੰ ਉੱਥੇ ਘਰਾਂ ਕੋਲ ਜਾ ਕੇ।
ਸ਼ਹਿਰੀ ਖੁਸ਼ ਹੋਇਆ ਪਿਆ ਵੀ ਥੱਲੇ ਨੂੰ ਜਾ ਰਹੇ ਨੇ।
ਹਾਂ, ਸ਼ਹਿਰੀ ਪੂਰਾ ਖੁਸ਼ ਆ ਬਾਬਿਓ, ਨਹੀਂ ਤਾਂ ਜਦੀ ਬਹਿ ਜਾਂਦਾਗਾ। ਲਓ ਵੀ ਬਾਬਿਓ, ਦੇਖੋ ਮੇਨ ਵਿਊ ਪੁਆਇੰਟ, ਕੀ ਬਾਤ ਹੈ ਯਾਰ। ਲੱਗਦਾ ਨਾ ਇਹ ਸੀਨਰੀ ਦੇਖੀਆਂ ਹੋਣੀਆਂ ਸ਼ਾਇਦ ਤੁਸੀਂ ਫੋਟੋਆਂ ਇਹਦੀਆਂ ਇਹ ਆਹ ਜਗ੍ਹਾ ਦੀਆਂ। ਬਸ ਆਹ ਵਿਊ ਦੇਖਣ ਦੇ ਮਾਰੇ ਲੋਕ ਇੰਨਾ ਚੜ੍ਹ ਕੇ ਆਉਂਦੇ। ਦੇਖ ਲਓ ਕਿੰਨਾ ਘੈਂਟ ਵਿਊ ਹੈ ਯਾਰ। ਹਰਿਆਲੀ ਦੇਖੋ ਆਲੇ ਦੁਆਲੇ।
ਬਸ ਬੈਠਣ ਲੱਗਿਆ ਮੇਰੇ।
ਹਜੇ ਲੋਕ ਇਦੋਂ ਵੀ ਉੱਤੇ ਜਾਂਦੇ ਆ ਉਹਦੇ। ਉਹ ਟੇਬਲ ਲੱਗਿਆ, ਪਰ ਇੱਥੋਂ ਬਹੁਤ ਸੋਹਣੀ ਵੀਡੀਓ ਫੋਟੋਗ੍ਰਾਫੀ ਹੁੰਦੀ ਆ। ਇੱਥੋਂ ਹੀ ਬਹੁਤ ਸੋਹਣੀ ਬਣਨੀ, ਜਿਵੇਂ ਉਹ ਆ ਕੁੜੀ ਤੁਰ ਕੇ ਬਣਾ ਰਹੀ ਆ ਥੱਲੇ ਨੂੰ।
ਇੱਥੇ ਬਣਾਵਾਂਗੇ ਨਹੀਂ ਤਾਂ।
ਇਹ ਜਗ੍ਹਾ ਕਹਿੰਦੀ ਆ ਖਾ ਪੀ ਲਈਏ ਬਸ ਹੁਣ। ਦੇ ਦੋ ਸੈਂਡਵਿਚ ਯਾਰ ਮੈਨੂੰ ਵੀ।
ਲੋ ਵੀ ਮਿੱਤਰੋ, ਮੇਨ ਆਉਂਦਾ ਵਿਊ ਪੁਆਇੰਟ ਇੱਥੋਂ, ਇਦੋਂ ਉੱਤੇ ਜਾਣ ਦੀ ਲੋੜ ਨਹੀਂ ਹੈਗੀ ਜਿੱਥੇ ਆਪਣੇ ਬੰਦੇ ਬੈਠੇ ਆ। ਮੈਂ ਇੱਥੇ ਕਰਨ ਆਇਆ ਜੀ ਹੁਣ ਫੋਟੋਗ੍ਰਾਫੀ ਵਗੈਰਾ, ਤੇ ਮੇਨ ਵਿਊ ਪੁਆਇੰਟ ਇੱਥੋਂ ਸੋਹਣਾ ਆਉਂਦਾ ਜ਼ਿਆਦਾਤਰ, ਕਿਉਂਕਿ ਪਿੱਛੋਂ ਸੜਕ ਜੀ ਵਾਲੀ ਆ ਜਾਂਦੀ ਆ, ਜ਼ਿਆਦਾ ਦੂਰ ਹੋ ਜਾਂਦਾ ਕੇਸ। ਇੱਥੋਂ ਬਹੁਤ ਸੋਹਣਾ ਆਇਆ। ਸਟੋਰੀ ਵਗੈਰਾ ਮੈਂ ਪਾਈ ਇੰਸਟਾ ਤੇ, ਦੇਖ ਲਿਓ ਜਿਹਨੇ ਜਾ ਕੇ ਦੇਖਣੀ ਆ। ਤੇ ਚੱਲਦੇ ਹੁਣ ਉਹਨਾਂ ਕੋਲ ਨੂੰ, ਡਰੋਨ ਵਗੈਰਾ ਉਡਾਉਂਦੇ ਆ। ਅਲਾਊਡ ਤਾਂ ਹੈ ਨਹੀਂ, ਪਹਿਲਾਂ ਵੀ ਇੱਕ ਅੱਧੇ ਨੇ ਉਡਾਤਾ ਸੀ, ਅਸੀਂ ਵੀ ਉਡਾ ਦੇਣਾ। ਤੇ ਸ਼ਹਿਰੀ ਸੀਟ ਨਹੀਂ ਛੱਡ ਰਿਹਾ ਆਹ ਵਾਲੀ ਜਿੱਥੇ ਬੈਠਾ ਹੈਗਾ, ਕਹਿੰਦਾ ਇਦੋਂ ਬਾਅਦ ਜਗ੍ਹਾ ਨਹੀਂ ਮਿਲਣੀ। ਚਲੋ ਉੱਥੋਂ ਧੁੱਪੇ ਧਾਪੇ ਸ਼ਾਮੇ ਬਹਿ ਕੇ ਕੀ ਮਿਲਦਾ।
ਤੇਰਾ ਬਸ ਹੋ ਗਿਆ।
ਹਾਂ, ਇਹ ਡਨ ਹੋ ਗਿਆ ਮੇਰਾ ਤਾਂ।
ਡਨ ਹੋ ਗਿਆ, ਹੁਣ ਨਹੀਂ ਕਹਿਣਾ।
ਕਿਉਂ, ਮੈਂ ਆਪ ਖਿੱਚ ਕੇ ਆਇਆ ਆਪਦੀਆਂ।
ਅਸੀਂ ਵੀ ਗਿਆ।
ਉਹ ਦੇਖ ਕੇ ਵਿਊ ਪੁਆਇੰਟ ਚੱਲੇ ਆ ਵਾਪਸ। 2-2.5 ਘੰਟੇ ਹੋ ਗਏ ਆਪਾਂ ਨੂੰ ਕਿ ਵੱਧ, 3 ਘੰਟੇ ਹੋ ਗਏ ਮੈਨੂੰ ਲੱਗਦਾ। ਫੋਟੋਗ੍ਰਾਫੀ ਵੀਡੀਓਗ੍ਰਾਫੀ ਫੁੱਲ ਕਰਕੇ ਉਹ ਤੁਸੀਂ ਦੇਖ ਸਕਦੇ ਹੋ ਇੰਸਟਾਗ੍ਰਾਮ, ਸਨੈਪਚੈਟ, ਟਿਕਟੌਕ ਤੇ। ਆਈਡੀਆਂ ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਦੱਸੀਆਂ ਹੋਈਆਂ, jas_sidhu855 ਤੇ ਜੱਸ ਸਿੱਧੂ 855 ਸਨੈਪਚੈਟ ਦੀ, ਤੇ ਟਿਕਟੌਕ ਦੀ ਮੈਨੂੰ ਯਾਦ ਨਹੀਂ ਹੈਗੀ। ਤੇ ਤਿੰਨਾਂ ਤੇ ਫੋਲੋ ਕਰ ਲਿਓ ਪਹਿਲਾਂ ਚੀਜ਼ਾਂ ਦੇਖਣ ਲਈ। ਸਨੈਪਚੈਟ ਤੇ ਸਾਰਿਆਂ ਤੋਂ ਪਹਿਲਾਂ ਪਾਈ ਦੀਆਂ ਆਪਾਂ। ਤੇ ਆਹ ਦੇਖੋ ਇੱਥੋਂ ਵਿਊ, ਕਿਆ ਬਾਤ ਹੈ। ਉਹ ਥੱਲੇ ਦੀ ਚੱਲੇ ਨੇ ਯਾਰ, ਅਸੀਂ ਉੱਤੇ ਦੀ ਜਾਵਾਂਗੇ। ਉੱਤੇ ਇੱਕ ਬਹੁਤ ਸੋਹਣੀ ਲੋਕੇਸ਼ਨ ਹੋਣੀ ਯਾਰ, ਉਹਦੀ ਪਿਛਲੀ ਵਾਰ ਵੀਡੀਓ ਬਣਾਈ ਨਹੀਂ, ਹੁਣ ਬਣਾ ਕੇ ਜਾਵਾਂਗੇ। ਬੜੇ ਤੇਜ਼ ਭੱਜੇ ਜਾਂਦੇ ਆ ਪ੍ਰੀਤ ਉਹ।
ਥੱਲੇ ਨੂੰ ਜਾਂਦੇ ਆ ਨਾ ਤਾਂ ਕਰਕੇ।
ਹਾਂ ਯਾਰ, ਨੇ ਉੱਤੇ ਵਾਸ਼ਰੂਮ ਆ, ਵਾਸ਼ਰੂਮ ਕਰਕੇ ਚੱਲਾਂਗੇ। ਚਲੋ ਬਾਬੇ, ਹੁਣ ਤੁਹਾਨੂੰ ਗੱਡੀ ਕੋਲ ਜਾ ਕੇ ਮਿਲਦੇ ਆ ਇੱਕ ਵਾਰ ਉੱਥੇ। ਚਲੋ ਉਹ ਤਾਂ ਪਰ ਤੁਹਾਨੂੰ ਆਉਂਦਿਆਂ ਹੋਇਆਂ ਦਿਖਾਈ ਦਿੱਤਾ ਜੀ, ਗੱਡੀ ਕੋਲ ਜਾ ਕੇ ਮਿਲਦੇ ਆ। ਲਾਗੋਂ ਦੀ ਕਰੇਸਤਾ ਜਾਣਾ ਕਹਿੰਦੇ, ਉਹ ਦਿਖਾਵਾਂਗੇ, ਉਹ ਵੀ ਬਹੁਤ ਸੋਹਣੀ ਲੱਗੂ। ਲਓ ਵੀ ਫਾਈਨਲੀ ਗਾਇਸ ਪਹੁੰਚ ਗਏ ਆਪਾਂ ਆਪਣੀ ਗੱਡੀ ਕੋਲੇ। ਤੇ 2 ਦਿਨਾਂ 'ਚ ਰੰਗ ਇੰਨਾ ਕੁ ਟੈਨ ਹੋ ਚੁੱਕਿਆ ਵੀ ਤੁਸੀਂ ਸੋਚ ਨਹੀਂ ਸਕਦੇ। ਬੰਦੇ ਸਾਡੇ ਉਹ ਕਾਫੀ ਟਾਈਮ ਦੇ ਆਏ ਖੜੇ ਆ, ਕਿਉਂਕਿ ਅਸੀਂ ਰਾਹ 'ਚ ਵਾਸ਼ਰੂਮ ਵਗੈਰਾ ਵੀ ਕਰਨ ਲੱਗੇ ਤੇ ਅਸੀਂ ਊਂ ਵੀ ਵੀਡੀਓ ਬਣਾਉਂਦੇ ਪਿੱਛੇ ਰਹਿ ਗਏ ਸੀ। ਉਹ ਹਜੇ ਗੱਡੀ 'ਚ ਬੈਠੇ ਨਹੀਂ ਹੈਗੇ। ਲੈਮਨ ਸੋਡਾ ਪੀਣਾ, ਲੈਮਨ ਸੋਡਾ ਠੰਡਾ ਠਾਰ ਲਾਇਆ ਹੋਇਆ ਸਾਡਾ ਫਰਿੱਜ 'ਚ, ਤਾਂ ਕਰਕੇ ਭੱਜੇ ਆਏ ਨੇ ਉੱਤੋਂ।
ਤੇ ਸ਼ੈਰੀ ਤੋਂ ਕਫੇ ਵੀ ਪੀਣੀ ਆਈ ਭੁੱਲ ਗਏ, ਸ਼ਰਤ ਲੱਗੀ ਆ ਨਾ ਕੱਲ। ਪੀ ਕੇ ਛੱਡਾਂਗੇ, ਐ ਨਹੀਂ ਛੱਡਦੇ ਉਹਨੂੰ।
ਐ ਨਹੀਂ ਛੱਡਦੇ।
ਚੱਲਦੇ ਆ ਬਸ ਹੁਣ, ਜੇ ਲਾਗੋ ਦੀ ਕਰੇਸਾ ਜਾਣਾ ਠੀਕ ਆ, ਨਹੀਂ ਤਾਂ ਫਿਰ ਇਹ ਬਾਅਦ ਘਰ ਨਹੀਂ ਚੱਲੇ ਪਾਉਣੇ ਪੈਣਗੇ, ਦੇਖਦੇ ਆ। ਉਹ ਉਧਰ ਹੀ ਬੈਠਾ ਲੈਮਨ ਸੋਡਾ ਦੇਖੋ। ਹਾਂਜੀ, ਪੈ ਗਈ ਠੰਡ, ਵਾਸ਼ਰੂਮ ਕਰਨ ਲੱਗ ਗਏ ਸੀ।
ਉਹ ਵੀਡੀਓ ਬਣਾਉਣ ਲੱਗ ਗਏ ਪਿੱਛੇ।
ਤੂੰ ਸਟੋਰੀ ਦੇਖੀ ਇੱਕ ਹੁਣੀ ਬਣਾ ਕੇ ਆਇਆ। ਲਓ ਵੀ ਲੈਮਨ ਸੋਡਾ ਪੀ ਲਓ ਬਾਬਿਓ, ਅੱਧੀ ਬੋਤਲ ਪੀ ਗਏ ਓਏ, ਤਾਂ ਭੈੜੇ ਨੇ ਬਾਈ ਮੁੰਡੇ।
ਇੱਕ ਬੱਕਰੀ ਪੀਤੀ, ਅੱਧੀ ਬੋਤਲ ਹੋ ਗਈ।
ਜਾਣਾ ਲਾਗੋ ਦੀ ਕਰੇਸਾ।
ਹਾਂ, ਕਰੇਸੇ ਤਾਂ ਚੱਲਦਾ।
ਚਲੋ ਵੀ।